ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਕਿਸਾਨੀ ਸੰਘਰਸ਼ ਨੂੰ ਲੈ ਕੇ, ਜਿਹੜਾ ਕਿਸਾਨਾਂ ਦਾ ਜਿਹੜਾ ਧਰਨਾ ਚੱਲ ਰਿਹਾ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਵੀ ਜਿਹੜੀ ਹੈਗੀ ਆ ਉਹ ਵੀ ਆਪਣਾ ਸਮਰਥਨ ਦਿੰਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾਵਾਂਗੇ ਇਸ ਪਾਸੇ ਦੀਆਂ। ਤੁਸੀਂ ਦੇਖ ਸਕਦੇ ਹੋ ਵੀ ਕਾਫੀ ਵੱਡੇ ਲੈਵਲ ਤੇ ਜਿਹੜੇ ਟਰੈਕਟਰ ਇੱਕ ਮਾਰਚ ਕੱਢਿਆ ਜਾ ਰਿਹਾ, ਇਸ ਕਾਂਗਰਸ ਪਾਰਟੀ ਵੱਲੋਂ ਕੱਢਿਆ ਜਾ ਰਿਹਾ। ਦੱਸਦੀ ਕਿ ਪੂਰਵ ਵਿਧਾਇਕ ਜੋਗਿੰਦਰਪਾਲ ਜੀ ਜਿਹੜੇ ਹਲਕਾ ਭੋਆ ਤੋਂ ਹੈਗੇ ਆ, ਉਹਨਾਂ ਵੱਲੋਂ ਜਿਹੜਾ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਦੱਸਣਾ ਚਾਹਾਂਗੇ ਪਿਛਲੇ ਦਿਨ ਜਿਹੜਾ ਇੱਕ ਕਿਸਾਨ ਸੀਗਾ ਸ਼ੁਭਕਰਨ, ਉਹ ਮਾਰਿਆ ਗਿਆ ਸੀਗਾ, ਉਹਨੂੰ ਵੀ ਸ਼ਰਧਾਂਜਲੀ ਦੇਣ ਦੇ ਲਈ ਇਹਨਾਂ ਵੱਲੋਂ ਜਿਹੜੀ ਕੈਂਡਲ ਮਾਰਚ ਕੱਢੀ ਗਈ ਸੀਗੀ ਤੇ ਹੁਣ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਦੂਰ ਤੱਕ ਤਸਵੀਰਾਂ, ਜਿਹੜੇ ਕਾਫੀ ਟਰੈਕਟਰ ਜਿਹੜੇ ਆ ਰਹੇ ਨੇ, ਇਹ ਪਿੰਡਾਂ 'ਚੋਂ, ਅਲੱਗ-ਅਲੱਗ ਪਿੰਡਾਂ 'ਚੋਂ ਹੁੰਦੇ ਹੋਏ ਜਿਹੜੇ ਆ ਪਠਾਨਕੋਟ ਜਿਹੜਾ ਹੈਗਾ ਮਲਕਪੁਰ ਚੌਂਕ, ਉੱਥੇ ਜਾ ਕੇ ਕਿਤੇ ਇਹਨਾਂ ਨੇ ਸਮਾਪਤ ਕਰਨਾ। ਤੁਹਾਨੂੰ ਦੱਸਾਂਗੇ, ਇਹਨਾਂ ਨਾਲ ਗੱਲ ਵੀ ਕਰਾਵਾਂਗੇ ਪੂਰਵ ਵਿਧਾਇਕ ਜੋਗਿੰਦਰਪਾਲ ਜੀ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ ਕਿਸਾਨਾਂ ਦੇ ਪ੍ਰਤੀ ਤੇ ਕੀ ਉਹ ਅੱਗੇ ਤੱਕ ਕਦੋਂ ਤੱਕ ਉਹਨਾਂ ਦਾ ਸਮਰਥਨ ਰਹੇਗਾ। ਫਿਲਹਾਲ ਤੇ ਇਹਨਾਂ ਦਾ ਕਹਿਣਾ ਹੈ ਕਾਂਗਰਸ ਪਾਰਟੀ ਦਾ ਵੀ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੁੰਦੀਆਂ, ਜਿਹੜੇ ਤਿੰਨ ਕਾਨੂੰਨ ਸੀਗੇ ਉਹਨੂੰ ਲੈ ਕੇ, ਉਦੋਂ ਤੱਕ ਜਿਹੜੇ ਪਾਰਟੀ ਦੇ ਨਾਲ ਜਿਹੜੇ ਹੈਗੇ ਨੇ ਕਿਸਾਨਾਂ ਦੇ ਨਾਲ ਇਹਨਾਂ ਦੀ ਪਾਰਟੀ ਜਿਹੜੀ ਆ ਚੱਲੀ ਰਹੇਗੀ ਤੇ ਨਾਲ ਪੂਰਾ ਕੰਧੇ ਨਾਲ ਕੰਧਾ ਮਿਲਾ ਕੇ ਜਿਹੜੀ ਤੋਰੀ ਰਹੇਗੀ। ਤੇ ਦੋਸਤੋ, ਪੂਰਵ ਵਿਧਾਇਕ ਜੋਗਿੰਦਰਪਾਲ ਜੀ, ਉਹਨਾਂ ਨਾਲ ਵੀ ਗੱਲ ਤੁਹਾਨੂੰ ਸੁਣਾਵਾਂਗੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਦੇਖੋ ਜੀ, ਸਾਡੇ ਆਲ ਇੰਡੀਆ ਕਾਂਗਰਸ ਪਾਰਟੀ ਦੇ ਅਧਿਅਕਸ਼ ਖੜਗੇ ਸਾਹਿਬ ਔਰ ਪੰਜਾਬ ਦੇ ਸਾਡੇ ਅਧਿਅਕਸ਼ ਰਾਜਾ ਵੜਿੰਗ ਜੀ ਔਰ ਪੰਜਾਬ ਆਪੋਜੀਸ਼ਨ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ ਅੱਜ ਜਿਹੜੀ ਹੈ ਟਰੈਕਟਰ ਰੈਲੀ ਕਿਸਾਨਾਂ ਦੇ ਨਾਲ ਕੱਢੀ ਗਈ ਹੈ। ਮੇਰੇ ਵੱਲੋਂ ਤੇ ਮੇਰੀ ਪਾਰਟੀ ਵੱਲੋਂ ਜਿੰਨੇ ਵੀ ਮੇਰੇ ਕਿਸਾਨ ਭਰਾ ਨੇ, ਜਿੰਨੇ ਵੀ ਮੇਰੇ ਕਾਂਗਰਸ ਪਾਰਟੀ ਦੇ ਵਰਕਰ ਅੱਜ ਇਕੱਠੇ ਹੋਏ ਆ, ਸਾਰਿਆਂ ਦਾ ਮੇਰੇ ਦਿਲ ਦੀ ਗਹਿਰਾਈਆਂ ਤੋਂ thanks ਔਰ ਨਿੱਘਾ ਸਵਾਗਤ ਹੈ। ਅੱਜ ਜਿਹੜਾ ਦੇਸ਼ ਔਰ ਸੂਬਾ, ਜੋ ਹਾਲਾਤ ਦੇਸ਼ ਦੇ ਚੱਲ ਰਹੇ ਆ, ਬਹੁਤ ਮਾੜੇ ਹਾਲਾਤ ਚੱਲਦੇ ਪਏ ਆ। ਦੇਸ਼ ਦਾ ਕਿਸਾਨ ਅੱਜ ਬਾਰਡਰਾਂ ਦੇ ਉੱਤੇ ਰੁਲ ਰਿਹਾ ਔਰ ਜਿਹੜੀ ਸੈਂਟਰ ਸਰਕਾਰ ਹੈ, ਮੋਦੀ ਸਰਕਾਰ ਹੈ, ਇਹ ਹਰ ਗੱਲ ਤੇ ਟੀਵੀ ਤੇ ਦੇਖੋ ਮੋਦੀ ਗਰੰਟੀ, ਮੋਦੀ ਗਰੰਟੀ। ਤੇ ਮੈਂ ਤੁਹਾਡੇ ਚੈਨਲ ਰਾਹੀਂ ਪੁੱਛਣਾ ਚਾਹੁੰਦਾ ਬੀਜੇਪੀ ਸਰਕਾਰ ਨੂੰ, ਅੱਜ ਜਿਹੜੇ ਸਾਡੇ ਕਿਸਾਨ ਨੇ 2020 ਦੇ ਵਿੱਚ ਇਹਨਾਂ ਨਾਲ ਕਮਿਟਮੈਂਟ ਹੋਈ ਸੀ, ਉਦੋਂ ਵੀ ਕਿਸਾਨਾਂ ਨੇ ਕਾਫੀ ਲੰਬਾ ਸੰਘਰਸ਼ ਕਰਨ ਤੋਂ ਬਾਅਦ ਫੈਸਲਾ ਹੋਇਆ ਸੀ ਕਿ ਜਿਹੜੇ ਤਿੰਨ ਕਾਨੂੰਨ ਨੇ ਇਹ ਰੱਦ ਕੀਤੇ ਜਾਣਗੇ ਔਰ ਅੱਜ ਤੱਕ ਕੋਈ ਕਾਨੂੰਨ ਰੱਦ ਨਹੀਂ ਕੀਤਾ ਗਿਆ। ਅੱਜ ਫਿਰ ਸਾਡੇ ਕਿਸਾਨ ਜਿਹੜੇ ਆ ਬਾਰਡਰਾਂ ਦੇ ਉੱਤੇ ਆਪਣੀ ਮੰਗ ਮਨਾਉਣ ਵਾਸਤੇ ਉਹ ਦਰ ਦਰ ਦੇ ਧੱਕੇ ਖਾ ਰਹੇ ਆ। ਕਈ ਤੇ ਕਿਸਾਨ ਸਾਡੇ ਸ਼ਹੀਦ ਹੋ ਗਏ ਆ, ਜਿੱਦਾਂ ਸਾਡਾ ਛੋਟਾ ਭਰਾ ਸ਼ੁਭਕਰਨ, ਉਹਦੇ ਵੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਹੈ। ਮੈਨੂੰ ਬੜੀ ਹੈਰਾਨਗੀ ਹੁੰਦੀ ਹੈ ਜਦੋਂ ਇਹ ਕਹਿੰਦੇ ਆ ਵਨ ਦੇਸ਼ ਤੇ ਵਨ ਜੇ ਸੂਬਾ ਹੈ, ਤੇ ਫਿਰ ਸਾਰੇ ਕਾਨੂੰਨ ਇੱਕ ਹੈ, ਤੇ ਫਿਰ ਜਦੋਂ ਦਿੱਲੀ ਦੇ ਵਿੱਚ ਕਿਸਾਨ ਸਾਡੇ ਜਾ ਰਹੇ ਆ ਤੇ ਹਰਿਆਣਾ ਸਰਕਾਰ ਨੂੰ ਕੀ ਬਿਮਾਰੀ ਹੈ, ਉਹ ਕਿਉਂ ਨਹੀਂ ਉਹਨਾਂ ਨੂੰ ਜਾਣ ਦੇਣ ਡਈ? ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਲੋਕਾਂ ਅੱਗੇ, ਹੁਣ ਜਿਹੜਾ ਟਾਈਮ ਹੈ ਉਹ ਤਗੜੇ ਹੋ ਕੇ ਕਾਂਗਰਸ ਪਾਰਟੀ ਦਾ, ਮੈਨੂੰ ਤਾਂ ਇੱਕੋ ਪਾਰਟੀ ਲੱਗ ਰਹੀ ਹੈ ਅੱਛੀ ਪਾਰਟੀ, ਜਿਹੜੀ ਸਾਰੇ ਧਰਮਾਂ ਨੂੰ, ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਦੀ ਹੈ। ਜਿਹੜਾ ਸਾਡਾ ਦੂਸਰਾ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਬਣਿਆ ਸੀ ਲਾਲ ਬਹਾਦਰ ਸ਼ਾਸਤਰੀ ਜੀ, ਉਹਨਾਂ ਦਾ ਨਾਅਰਾ ਸੀ ਜੈ ਜਵਾਨ ਜੈ ਕਿਸਾਨ। ਅੱਜ ਇਹ ਹੋ ਕੀ ਰਿਹਾ? ਅੱਜ ਬੀਜੇਪੀ ਨੇ ਜੈ ਜਵਾਨ ਤੇ ਜੈ ਕਿਸਾਨ ਆਹਮਣੇ ਸਾਹਮਣੇ ਕਰਕੇ ਲੜਾਈ ਲਵਾਤੀ ਹੈ। ਤੇ ਮੇਰੀ ਸਾਰੇ ਲੋਕਾਂ ਅੱਗੇ ਬੇਨਤੀ ਹੈ, ਤਗੜੇ ਹੋ ਕੇ ਕਿਸਾਨ ਦਾ ਸਾਥ ਦਿਓ, ਦੇਸ਼ ਔਰ ਸੂਬਾ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਬਹੁਤ ਬਹੁਤ ਸਾਰਿਆਂ ਦਾ thanks ਹੈ, ਖਾਸ ਕਰਕੇ ਕਿਸਾਨਾਂ ਦਾ, ਜਿਹੜੇ ਆਪਣੇ ਹਿੱਤਾਂ ਦੇ ਲਈ ਤਗੜੇ ਹੋ ਕੇ ਦੇਸ਼ ਔਰ ਸੂਬੇ ਵਾਸਤੇ ਲੜਾਈ ਲੜ ਰਹੇ ਆ। ਬਹੁਤ ਬਹੁਤ ਸਾਰਿਆਂ ਦਾ thanks ਹੈ। ਜੈ ਹਿੰਦ।
ਜੀ ਢਿੱਲੋਂ ਸਾਹਿਬ, ਤੁਸੀਂ ਕਿਸਾਨ ਆਗੂ ਹੋ, ਤੁਹਾਡੇ ਨਾਲ ਜਿਹੜੀ ਕਾਂਗਰਸ ਪਾਰਟੀ ਅੱਜ ਟਰੈਕਟਰ ਮਾਰਚ ਵੀ ਕੱਢ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ? ਕਾਂਗਰਸ ਪਾਰਟੀ ਤੁਹਾਡੇ ਨਾਲ ਕੰਧੇ ਨਾਲ ਕੰਧਾ ਖੜਾ?
ਦੇਖੋ, ਅਸੀਂ ਕਾਂਗਰਸ ਪਾਰਟੀ ਦਾ ਸਵਾਗਤ ਕਰਦੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋਗਿੰਦਰਪਾਲ ਜੀ ਦਾ ਕਿ ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਦੇ ਵਿੱਚ ਹਰ ਮੋੜ ਤੇ ਸਾਡਾ ਸਾਥ ਦਿੱਤਾ ਹੈ। 21 ਤਰੀਕ ਦੀ ਸ਼ੁਭਕਰਨ ਦੀ ਕਿਸਾਨੀ ਮੋਰਚੇ ਦੇ ਵਿੱਚ ਸ਼ਹੀਦੀ ਹੋਈ ਆ, ਉਹਦੇ ਗੋਲੀ ਲੱਗੀ ਆ, ਗੋਲੀ ਨਾਲ ਉਹਦੀ ਡੈਥ ਹੋਈ ਆ। ਅੱਜ ਤੱਕ ਪੰਜਾਬ ਸਰਕਾਰ ਨੇ ਉੱਤੇ ਪਰਚਾ ਦਰਜ ਨਹੀਂ ਗਾ ਕੀਤਾ ਹੈਗਾ। ਇਸੇ ਸੰਦਰਭ ਦੇ ਵਿੱਚ ਕਾਂਗਰਸ ਪਾਰਟੀ ਨੇ ਪਹਿਲੋਂ ਕੈਂਡਲ ਮਾਰਚ ਵੀ ਕੱਢਿਆ ਸੀ, ਅੱਜ ਟਰੈਕਟਰ ਰੈਲੀ ਦਾ ਇੰਤਜ਼ਾਮ ਕੀਤਾ ਹੈਗਾ। ਅਸੀਂ ਤਹਿ ਦਿਲੋਂ ਐਮਐਲਏ ਸਾਹਿਬ ਦੇ ਧੰਨਵਾਦੀ ਹਾਂ ਕਿ ਇਹ ਕਿਸਾਨੀ ਮੁੱਦੇ ਦੇ ਉੱਤੇ ਜਿੱਥੇ ਵੀ ਕਿਸਾਨਾਂ ਮਜ਼ਦੂਰਾਂ ਦੀ ਗੱਲ ਹੁੰਦੀ ਹੈ, ਇਹ ਸਾਡਾ ਸਾਥ ਦਿੰਦੇ।